ਹਾਂਜੀ, ਅਸੀਂ ਵੀ ਵੇਖਦੇ ਹਾਂ, ਪਿਛਲੇ ਕਈ ਦਿਨਾਂ ਤੋਂ ਅਸੀਂ ਵੀ ਵੇਖ ਰਹੇ ਹਾਂ ਕਿ ਦਿਨ ਰਾਤ ਜੋ ਤੁਹਾਡਾ ਲੰਗਰ ਆ ਉਹ ਚੱਲਦਾ ਰਹਿੰਦਾ, ਚਾਹੇ ਕੋਈ ਚਾਹ ਨੂੰ ਆਵੇ, ਰੋਟੀ ਨੂੰ ਆ, ਪ੍ਰਸ਼ਾਦੇ ਨੂੰ ਆਵੇ ਜਾਂ ਕੋਈ ਵੀ ਚੀਜ਼ ਮੰਗੇ ਤਾਂ ਇੱਥੇ ਉਪਲਬਧ ਹੁੰਦੀ ਹੈ।
ਦੇਖੋ ਜੀ, ਅਸੀਂ 13 ਫਰਵਰੀ ਤੋਂ ਲੈ ਕੇ ਜਿੱਦੇ ਦੇ ਇਸੇ ਖਨੌਰੀ ਬਾਰਡਰ ਬੈਠੇ ਆ, ਪਹਿਲੇ ਦਿਨ ਤੋਂ ਹੀ ਇੱਥੇ ਲੰਗਰ ਜਿਹੜੇ ਪੱਕੇ ਚੱਲੀ ਜਾ ਰਹੇ ਆ। ਤੇ ਜਿਵੇਂ ਕਿ 13 ਫਰਵਰੀ ਤੋਂ ਲੈ ਕੇ ਜਿੱਦੇ 21 ਫਰਵਰੀ ਦਾ ਦਿਨ ਸੀ, ਉਸ ਤੋਂ ਪਹਿਲਾਂ ਵੀ ਕਿਸਾਨਾਂ ਨਾਲ ਇਹੋ ਜਿਹਾ ਵਾਰ ਕੀਤਾ ਗਿਆ ਜਿੱਥੇ ਸਿੱਧੀਆਂ ਗੋਲੀਆਂ, ਅਥਰੂ ਗੈਸ ਦੇ ਗੋਲੇ, ਮੋਟਰ ਬੰਬ, ਪਲਾਸਟਿਕ ਦੀਆਂ ਗੋਲੀਆਂ, ਜਿੱਥੇ ਕਿਸਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਕਿਸਾਨ ਫੱਟੜ ਵੀ ਹੋਏ।
ਤੁਰ ਗਏ। ਸਾਰੀ ਰਾਤ ਵੀ ਵੇਖਿਆ ਕਿ ਅਨਾਉਂਸਮੈਂਟਾਂ ਹੁੰਦੀਆਂ ਰਹੀਆਂ, ਜਾਗਦੇ ਰਹੋ ਦੇ ਹੋਕੇ ਦਿੰਦੇ ਰਹੇ ਤੇ ਇਹ ਵੀ ਆਖਿਆ ਗਿਆ ਕਿ ਕਦੇ ਵੀ ਪ੍ਰਸ਼ਾਸਨ ਦੇ ਵੱਲੋਂ ਹਮਲਾ ਕੀਤਾ ਜਾ ਸਕਦਾ।
ਦੇਖੋ, ਇਸ ਗੱਲ ਦੇ ਵਿੱਚੋਂ ਹੁਣ ਮੈਂ ਗੱਲ ਜੋੜਦਾ ਵੀ ਜਿਵੇਂ ਕਿ ਜਿਹੜਾ ਸੰਘਰਸ਼ ਸਾਡਾ 10.5 ਮਹੀਨੇ ਚੱਲ ਗਿਆ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਕਿਸਾਨਾਂ ਨੂੰ ਸ਼ਹੀਦ ਕਰਨ ਦੇ ਸਿਵਾਏ। ਉਸ ਤੋਂ ਬਾਅਦ 26 ਤਰੀਕ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਇੱਕ ਤਹੱਈਆ ਕਰ ਲਿਆ ਵੀ ਮੈਂ ਮਰਨ ਵਰਤਨ ਤੇ ਬੈਠਣਾ, ਮੇਰੀ ਜ਼ਿੰਦਗੀ ਜਿਹੜੀ ਸਾਰੀ ਕਿਸਾਨੀ ਦੇ ਲੇਖੇ ਲੱਗ ਜੇ, ਮੈਂ ਮਰਨ ਵਰਤਨ ਨਹੀਂ ਤੋੜੂੰਗਾ ਜਿੰਨੀ ਦੇਰ ਤੱਕ ਮੰਗੀਆਂ ਹੋਈਆਂ ਮੰਗਾਂ ਉਹ ਸਰਕਾਰ ਲਾਗੂ ਨਹੀਂ ਕਰ ਦਿੰਦੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਹਰਜੀਤ ਸਿੰਘ ਸਿੱਧੂ। ਇਸ ਸਮੇਂ ਸਵੇਰ ਦਾ ਸਮਾਂ, ਖਨੌਰੀ ਬਾਰਡਰ ਦੇ ਉੱਤੇ ਖੜੇ ਹਾਂ। ਜਿਸ ਤਰ੍ਹਾਂ ਆਖਿਆ ਜਾਂਦਾ ਕਿ ਪੰਜਾਬ ਦੇ ਵਿੱਚੋਂ ਪੰਜਾਬੀਆਂ ਦੇ ਵੱਲੋਂ ਜੋ ਲੰਗਰ ਦੀ ਸੇਵਾ ਉਹ ਹਰ ਜਗ੍ਹਾ ਤੇ ਤੁਹਾਨੂੰ ਅਜਿਹੀ ਦੇਖਣ ਨੂੰ ਮਿਲੇਗੀ। ਜੇਕਰ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਖਨੌਰੀ ਬਾਰਡਰ ਦੇ ਉੱਤੇ ਵੀ ਜਿੱਥੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਪਰ ਦੂਜੇ ਪਾਸੇ ਦਿਨ ਰਾਤ 24 ਘੰਟੇ, ਸਵੇਰ ਹੋਵੇ, ਦੁਪਹਿਰ ਹੋਵੇ, ਸ਼ਾਮ ਨੂੰ ਹੋਵੇ, ਤਾਂ ਹਰ ਤਰ੍ਹਾਂ ਦਾ ਲੰਗਰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਇੱਕ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਨਾ ਚਾਹੁੰਦੇ ਹਾਂ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਖਨੌਰੀ ਬਾਰਡਰ ਦੇ ਵਿੱਚ ਜਿੱਥੇ ਲੱਗਿਆ ਹੋਇਆ, ਉੱਥੇ ਹੀ ਦਿਨ ਰਾਤ ਲਗਾਤਾਰ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ, ਚਾਹੇ ਉਹ ਚਾਹ ਹੋਵੇ, ਚਾਹ ਦੇ ਨਾਲ ਰਸ ਹੋਣ, ਬਿਸਕੁਟ ਹੋਣ ਜਾਂ ਹੋਰ ਸਮੱਗਰੀ ਹੋਵੇ, ਇੱਥੇ 24 ਘੰਟੇ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਆ। ਸਾਡੇ ਨਾਲ ਪ੍ਰਧਾਨ ਜੀ ਮੌਜੂਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅਸੀਂ ਵੀ ਵੇਖਦੇ ਹਾਂ, ਪਿਛਲੇ ਕਈ ਦਿਨਾਂ ਤੋਂ ਅਸੀਂ ਵੀ ਵੇਖ ਰਹੇ ਹਾਂ ਕਿ ਦਿਨ ਰਾਤ ਜੋ ਤੁਹਾਡਾ ਲੰਗਰ ਆ ਉਹ ਚੱਲਦਾ ਰਹਿੰਦਾ, ਚਾਹੇ ਕੋਈ ਚਾਹ ਨੂੰ ਆਵੇ, ਰੋਟੀ ਨੂੰ ਆ, ਪ੍ਰਸ਼ਾਦੇ ਨੂੰ ਆਵੇ ਜਾਂ ਕੋਈ ਵੀ ਚੀਜ਼ ਮੰਗੇ ਤਾਂ ਇੱਥੇ ਉਪਲਬਧ ਹੁੰਦੀ ਹੈ।
ਦੇਖੋ ਜੀ, ਅਸੀਂ 13 ਫਰਵਰੀ ਤੋਂ ਲੈ ਕੇ ਜਿੱਦੇ ਦੇ ਇਸੇ ਖਨੌਰੀ ਬਾਰਡਰ ਬੈਠੇ ਆ, ਪਹਿਲੇ ਦਿਨ ਤੋਂ ਹੀ ਇੱਥੇ ਲੰਗਰ ਜਿਹੜੇ ਪੱਕੇ ਚੱਲੀ ਜਾ ਰਹੇ। ਬਾਬਾ ਅਸ਼ੇਰਗੜ੍ਹ ਸਾਡਾ ਨਗਰ, ਨਾਲ ਹੀ ਆਪਣੇ ਪਟਿਆਲਾ ਦੇ ਪ੍ਰਧਾਨ ਨੇ ਸਾਡੇ ਬਲਜੀਤ ਸਿੰਘ ਜੀ ਤੇ ਬਾਬਾ ਧੂਰੀ ਵਾਲੇ ਜੀ, ਜਿੱਥੇ ਗੁਰਦੁਆਰਾ ਸਾਹਿਬ ਤੋਂ ਲੰਗਰ ਤਿਆਰ ਹੋ ਕੇ ਇੱਥੇ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ। ਦੋ ਲੰਗਰ ਚੱਲਦੇ ਨੇ, ਇੱਕ ਅੱਗੇ ਚੱਲਦਾ ਬਾਰਡਰ ਦੇ। ਸੋ ਜੇ ਮੈਂ ਗੱਲ ਕਰਾਂ ਵੀ ਸਰਕਾਰਾਂ ਦੀ, ਜਿੱਥੇ 10.5 ਮਹੀਨੇ ਬੀਤ ਗਏ ਤੇ ਮੈਂ ਸਮਝਦਾ ਵੀ ਕੇਂਦਰ ਸਰਕਾਰ ਨੇ ਤਾਂ ਇਹੋ ਜਿਹਾ ਜਿਹੜਾ ਰੁੱਖ ਅਪਣਾਇਆ ਹੋਇਆ ਕਿਸਾਨੀ ਲਈ, ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਸੀਂ ਤੋਂ ਵਿਚਰਦੇ ਹੋ, ਸਾਡਾ ਜਿਹੜਾ ਹਰ ਤੁਸੀਂ ਰਾਤ ਹੋਵੇ ਦਿਨ ਹੋਵੇ, ਕਿਉਂਕਿ ਪ੍ਰੈਸ ਤਕਰੀਬਨ ਸਾਰਾ ਇੱਥੇ ਰਹਿੰਦੀ ਆ। ਤੇ ਜਿਵੇਂ ਕਿ 13 ਫਰਵਰੀ ਤੋਂ ਲੈ ਕੇ ਜਿੱਦੇ 21 ਫਰਵਰੀ ਵਾਲਾ ਦਿਨ ਸੀ, ਉਸ ਤੋਂ ਪਹਿਲਾਂ ਵੀ ਕਿਸਾਨਾਂ ਨਾਲ ਇਹੋ ਜਿਹਾ ਵਾਰ ਕੀਤਾ ਗਿਆ ਜਿੱਥੇ ਸਿੱਧੀਆਂ ਗੋਲੀਆਂ, ਅਥਰੂ ਗੈਸ ਦੇ ਗੋਲੇ, ਮੋਟਰ ਬੰਬ, ਪਲਾਸਟਿਕ ਦੀਆਂ ਗੋਲੀਆਂ, ਜਿੱਥੇ ਕਿਸਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਕਿਸਾਨ ਫੱਟੜ ਵੀ ਹੋਏ। ਤੇ ਜੇ ਮੈਂ ਦੂਜੀ ਗੱਲ ਕਰਾਂ ਵੀ ਜਿਹੜਾ ਪ੍ਰਿਤਪਾਲ ਸਿੰਘ ਜਿਵੇਂ ਲੰਗਰ ਲਿਆਉਂਦਾ ਸੀ, ਉਹ ਨਵਾਂ ਗਾਉਂ ਦਾ ਮੁੰਡਾ, ਉਹਨੂੰ ਬੋਰੀ 'ਚ ਪਾ ਕੇ ਹਰਿਆਣਾ ਸਰਕਾਰ ਨੇ ਬਹੁਤ ਤਸ਼ੱਦਦ ਕੀਤਾ, ਜਿਵੇਂ ਕਿ ਕਿਸੇ ਆਪਾਂ ਪਸ਼ੂ ਨਾਲ ਵੀ ਬਿਹੇਵ ਕਰਦੇ ਆ, ਇਹੋ ਜਿਹਾ ਇਨਸਾਨੀਅਤ ਨਾਲ ਬਿਹੇਵ ਹੋਇਆ। ਕਹਿਣ ਤੋਂ ਭਾਵ ਵੀ ਕੇਂਦਰ ਸਰਕਾਰ ਐਂ ਸਮਝਦਾ ਜਿਵੇਂ ਕਿ ਇਹ ਕਿਸਾਨ ਜਿਹੜੇ ਪਾਕਿਸਤਾਨ ਤੋਂ ਆਏ ਹੋਣ, ਕਿਸੇ ਚੀਨ ਤੋਂ ਆਏ ਹੋਣ, ਜਿਹਨੀ ਆਪਦੇ ਕਿਸਾਨ ਹੀ ਨਹੀਂ। ਜੇ ਸਰਕਾਰ ਕਹਿੰਦੀ ਵੀ ਅਸੀਂ ਪੈਦਲ ਹੀ ਚੱਲ ਕੇ ਜਾਈਏ, ਤੇ ਮੈਂ ਸਮਝਦਾ ਉੱਥੇ ਵੀ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਵੀ ਡੈਮੋਕ੍ਰੇਸੀ ਰਾਜ ਆ, ਲੋਕਾਂ ਦਾ ਰਾਜ ਆ, ਉੱਥੇ ਵੀ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ, ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਂਦਾ। ਤੇ ਮੈਂ ਸਮਝਦਾ ਵੀ ਜਿਹੜੀ ਸਰਕਾਰ ਆ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਕਿਸਾਨ ਵਿਰੋਧੀ ਸਰਕਾਰ ਆ, ਕਿਉਂਕਿ ਇਹਦੀ ਨੀਅਤ ਸਾਫ਼ ਨਹੀਂ। 11 ਸਾਲ ਹੋ ਗਏ ਸਰਕਾਰ ਬਣੀ ਨੂੰ, ਹਲੇ ਵੀ ਰਾਤ ਵੀ ਡਿਬੇਟ ਚੱਲੀ ਸੀ, ਪਰਸੋਂ ਵੀ ਚੱਲੀ ਸੀ, ਜੋਸ਼ੀ ਜੀ ਆਂਦੇ ਹਲੇ ਸਾਡੇ ਕੋਲ ਟਾਈਮ ਹੈਗਾ, ਅਸੀਂ ਉਹ ਪਲੇਨ ਬਣਾਵਾਂਗੇ, ਕਿਹੜੀ MSP ਤੇ ਅਸੀਂ ਕਾਨੂੰਨ ਬਣਾਵਾਂਗੇ, ਕਿਹੜਾ ਕਰਜ਼ਾ ਛੱਡਾਂਗੇ। ਤੇ ਜੇ ਮੈਂ ਇਹ ਗੱਲਾਂ ਕਰਾਂ ਤੇ ਕਾਰਪੋਰੇਟ ਘਰਾਣਿਆਂ ਦਾ ਸਭ ਤੋਂ ਵੱਡਾ ਕਰਜ਼ਾ ਸੀ ਜਿਹੜਾ ਮਤਲਬ ਸਰਕਾਰ ਨੇ ਛੱਡਿਆ ਕਿਸਾਨਾਂ ਨੂੰ ਇਗਨੋਰ ਮਾਰ ਕੇ। ਇੱਕ ਕਿਸਾਨ ਆ ਜਿਹੜਾ ਕਿਸੇ ਮੌਕੇ ਦੇਸ਼ ਦਾ ਇਹਨੂੰ ਅੰਨਦਾਤੇ ਦਾ ਖਿਤਾਬ ਦਿੱਤਾ ਹੋਇਆ ਸੀ, ਬਈ ਇਹ ਸਾਰੇ ਮੁਲਕ ਦਾ ਢਿੱਡ ਭਰਦਾ, ਖਾਂਦਾ ਅੱਧੀ ਤੇ ਬਣਦਾ ਸਬੂਤੀ ਤੇ ਘੱਟੇ ਦੀ ਮਲਦਾ ਬਬੂਤੀ। ਕਹਿਣ ਤੋਂ ਭਾਵ ਚਾਹੇ ਠੰਡ ਹੋਵੇ, ਗਰਮੀ ਹੋਵੇ, ਚਾਹੇ ਇਹੋ ਜਿਹਾ ਮਤਲਬ ਉਧਰ ਫਿਰ ਜ਼ਮੀਨਾਂ ਤੇ ਰਾਤ ਨੂੰ ਭਾਂਦੀ ਸੱਪ ਡੰਗ ਮਾਰ ਦੇਵੇ, ਸਾਨੂੰ ਕੋਈ ਡਰ ਨਹੀਂ। ਅੱਜ ਵੀ ਸਾਡਾ ਉਹ ਮਨ ਦੇ ਵਿੱਚ ਤਹਈਆ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਹਿੰਦੂਆਂ ਦੇ, ਸਿੱਖਾਂ ਦੇ, ਮੁਸਲਮਾਨਾਂ ਦੇ, ਈਸਾਈਆਂ ਦੇ ਸਾਂਝੇ ਗੁਰੂ ਸੀ, ਔਰ ਉਹ ਸਾਨੂੰ ਇਸ ਖਿੱਤੇ ਨਾਲ ਆਪ ਖੇਤੀ ਕਰਕੇ ਆਪ ਜੋੜ ਕੇ ਗਏ ਨੇ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਮੁੱਦੇ ਤੇ ਆਉਣੇ ਆ, ਕਿਉਂਕਿ ਸਾਰੀ ਰਾਤ ਵੀ ਵੇਖਿਆ ਕਿ ਅਨਾਉਂਸਮੈਂਟਾਂ ਹੁੰਦੀਆਂ ਰਹੀਆਂ, ਜਾਗਦੇ ਰਹੋ ਦੇ ਹੋਕੇ ਦਿੰਦੇ ਰਹੇ, ਤੇ ਇਹ ਵੀ ਆਖਿਆ ਗਿਆ ਕਿ ਕਦੇ ਵੀ ਪ੍ਰਸ਼ਾਸਨ ਦੇ ਵੱਲੋਂ ਹਮਲਾ ਕੀਤਾ ਜਾ ਸਕਦਾ।
ਦੇਖੋ, ਇਸ ਗੱਲ ਦੇ ਵਿੱਚ ਹੁਣ ਮੈਂ ਗੱਲ ਜੋੜਦਾ ਵੀ ਜਿਵੇਂ ਕਿ ਜਿਹੜਾ ਸੰਘਰਸ਼ ਸਾਡਾ 10.5 ਮਹੀਨੇ ਚੱਲ ਗਿਆ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਕਿਸਾਨਾਂ ਨੂੰ ਸ਼ਹੀਦ ਕਰਨ ਦੇ ਸਿਵਾਏ।
ਉਸ ਤੋਂ ਬਾਅਦ 26 ਤਰੀਕ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਇੱਕ ਤਹੱਈਆ ਕਰ ਲਿਆ ਵੀ ਮੈਂ ਮਰਨ ਵਰਤਨ ਤੇ ਬੈਠਣਾ, ਮੇਰੀ ਜ਼ਿੰਦਗੀ ਜਿਹੜੀ ਸਾਰੀ ਕਿਸਾਨੀ ਦੇ ਲੇਖੇ ਲੱਗ ਜੇ, ਮੈਂ ਮਰਨ ਵਰਤਨ ਨਹੀਂ ਤੋੜੂੰਗਾ ਜਿੰਨੀ ਦੇਰ ਤੱਕ ਮੰਗੀਆਂ ਹੋਈਆਂ ਮੰਗਾਂ ਉਹ ਸਰਕਾਰ ਲਾਗੂ ਨਹੀਂ ਕਰ ਦਿੰਦੀ। ਉੱਥੇ ਜਦੋਂ ਅੱਜ 36ਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ, ਜਿੱਥੇ ਪੰਜਾਬ ਸਰਕਾਰ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਹੀ ਆ। ਜੇ ਮੈਂ ਗੱਲ ਕਰਾਂ, ਅਸੀਂ ਉਪ ਰਾਸ਼ਟਰਪਤੀ ਨੂੰ ਚਿੱਠੀ ਲਿਖੀ, ਮਾਨਯੋਗ ਸੁਪਰੀਮ ਕੋਰਟ ਨੂੰ ਚਿੱਠੀ ਲਿਖੀ, ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ, ਤੇ ਮੈਂ ਸਮਝਦਾ ਉਹ ਸਾਰਾ ਕੁਝ ਸਾਡਾ ਨਾਕਾਮ ਹੀ ਗਿਆ। ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਜਿਹੜੇ ਉਹਨਾਂ ਦੇ ਚਹੇਤੇ ਨੇ ਉਹ ਡਿਬੇਟਾਂ ਤੇ ਟੈਲੀਵਿਜ਼ਨਾਂ ਨਾਲ ਕਹੀ ਜਾਂਦੇ ਆ ਜੀ ਸਾਡੀ ਸਰਕਾਰ ਗੱਲ ਕਰਨ ਨੂੰ ਤਿਆਰ ਆ, ਕਿਸਾਨ ਨਹੀਂ ਤਿਆਰ। ਉਹ ਮੈਂ ਨਾ ਸਾਨੂੰ ਕੋਈ ਮੋਹਰਾ ਬਣਨ ਦੀ ਲੋੜ ਨਹੀਂ, ਤੁਸੀਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਸਾਨੂੰ ਉੱਥੇ ਲੋੜ ਕੀ ਆਉਣ ਦੀ ਤੁਹਾਡੇ ਕੋਲੇ। ਤੇ ਅਸੀਂ ਜਦੋਂ ਸਾਡੀਆਂ ਮੰਗਾਂ ਮੰਨ ਲਈਆਂ ਤੇ ਅਸੀਂ ਆਪਦਾ ਇਹ ਜਿਹੜਾ ਤੁਰੰਤ ਮਤਲਬ ਮਰਨ ਵਰਤ ਆ ਉਹ ਛੱਡ ਦਿਆਂਗੇ ਤੇ ਬਾਰਡਰ ਵੀ ਖਾਲੀ ਕਰ ਦਿਆਂਗੇ। ਸੋ ਕਹਿਣ ਤੋਂ ਭਾਵ ਜੇ ਪੰਜਾਬ ਸਰਕਾਰ ਦੀ ਗੱਲ ਕਰਾਂ, ਇਹ ਸਾਨੂੰ ਮਤਲਬ ਕਹਿੰਦੇ ਨੇ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆ, ਡੱਲੇਵਾਲ ਸਾਹਿਬ ਨੂੰ ਤੁਸੀਂ ਚੁੱਕ ਕੇ ਲਿਆਓ, ਡੱਲੇਵਾਲ ਸਾਹਿਬ ਨੂੰ ਮਰਨ ਨਹੀਂ ਦੇਣਾ। ਮੈਂ ਸੁਪਰੀਮ ਕੋਰਟ ਨੂੰ ਪੁੱਛਣਾ ਚਾਹੁੰਦਾ, ਇੱਕ ਪਾਸੇ ਤੁਸੀਂ ਰਾਜ ਸਰਕਾਰਾਂ ਨੂੰ ਬੰਦਸ਼ ਬਣਾਉਂਦੇ ਹੋ, ਬਲੀ ਦਾ ਬੱਕਰਾ ਬਣਾਉਂਦੇ ਹੋ, ਤੁਸੀਂ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਵੀ ਇਹਨਾਂ ਦੀਆਂ ਮੰਗਾਂ ਲਾਗੂ ਕਰੋ?
ਜੀ।
ਸੁਪਰੀਮ ਕੋਰਟ ਦਾ ਵੀ ਚਿਹਰਾ ਇੱਥੇ ਨੰਗਾ ਹੋ ਚੁੱਕਾ ਕਿਸਾਨ ਵਿਰੋਧੀ।
ਜੀ ਬਿਲਕੁਲ, ਪ੍ਰਧਾਨ ਜੀ ਤੋਂ ਸੁਣਿਆ, ਉਹਨਾਂ ਨੇ ਆਖਿਆ ਕਿ ਇੱਕ ਪਾਸੇ ਤਾਂ ਲੰਗਰ ਚਲਾਏ ਜਾ ਰਹੇ ਨੇ, ਪਰ ਦੂਜੇ ਪਾਸੇ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰ ਲਈ ਜਾਂ ਫਿਰ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸਾਰੀ ਰਾਤ ਪਹਿਰਾ ਦਿੰਦੇ ਰਹੇ, ਹੋਕੇ ਦਿੰਦੇ ਰਹੇ ਕਿ ਭਾਈ ਜਾਗਦੇ ਰਹੋ, ਕਦੇ ਵੀ ਕੋਈ ਹਮਲਾ ਹੋ ਸਕਦਾ। ਪਰ ਉੱਥੇ ਹੀ ਸਾਡੇ ਨਾਲ ਨੌਜਵਾਨ ਵੀਰ ਵੀ ਬੈਠੇ ਨੇ ਜੋ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਲੰਗਰ ਦੀ ਸੇਵਾ ਕਰ ਰਹੇ ਨੇ। ਕੀ ਨਾਮ ਵੀਰੇ?
ਮਨਜੋਤ ਸਿੰਘ ਜੀ।
ਮਨਜੋਤ, ਕਿਸ ਤਰ੍ਹਾਂ ਵੇਖਦੇ ਹੋ ਕਰਕੇ ਨੌਜਵਾਨੀ ਹੈ ਜਿਹੜੀ ਹੁਣ ਜਾਂ ਤਾਂ ਮੋਬਾਈਲ ਦੇ ਵਿੱਚ ਪੈ ਗਈ ਹੈਨਾ, ਜਾਂ ਨਸ਼ਿਆਂ ਦੇ ਵਿੱਚ ਪੈ ਗਈ। ਤੁਹਾਨੂੰ ਨਹੀਂ ਘਰੇ ਕਹਿੰਦੇ ਵੀ ਕੰਮਕਾਰ ਕਰ ਲੈ, ਛੱਡ ਲੰਗਰ, 10 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ, ਉੱਥੇ ਲੰਗਰ ਤੇ ਬੈਠਾ, ਖਨੌਰੀ ਬਾਰਡਰ ਤੇ ਬੈਠਾ, ਕੁਝ ਵੀ ਹੋ ਸਕਦਾ?
ਨਹੀਂ ਬਈ, ਆਪਾਂ ਨੂੰ ਇਹ ਗੱਲ ਤਾਂ ਨਹੀਂ ਕਹਿੰਦੇ, ਘਰ ਦੇ ਕਹਿੰਦੇ ਵੀ ਚਲੋ ਗਏ ਹੋ ਚੰਗੀ ਉਹ ਕਿਸਾਨੀ ਨਾਲ ਹਨਾ ਆਪਣਾ ਖੜਨਾ ਚਾਹੀਦਾ ਆਪਾਂ ਨੂੰ। ਮੈਂ ਤਾਂ ਸਾਰੇ ਨੌਜਵਾਨਾਂ ਨੂੰ ਵੀ ਇਹੀ ਅਪੀਲ ਕਰਦਾ ਵੀ ਸਭ ਨੂੰ ਆਉਣਾ ਚਾਹੀਦਾ, ਠੀਕ ਹੈ ਨਾ। ਆਪਾਂ ਕਿਹੜੇ ਰਾਹ ਤੁਰ ਪਏ, ਠੀਕ ਹੈ ਨਾ। ਇਹ ਇੱਕ ਐ ਮੰਨ ਕੇ ਚੱਲੋ ਵੀ ਇਹ ਇੱਕ ਲਾਸਟ ਅੰਦੋਲਨ ਨਾ ਕਿਤੇ ਬਣ ਕੇ ਰਹਿ ਜੇ ਵੀ, ਠੀਕ ਹੈ, ਦੂਆ ਦਾ ਆਪਣੇ ਹੱਥ ਪੱਲੇ ਕੁਝ ਵੀ ਨਾ ਆਵੇ, ਠੀਕ ਹੈ। ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਮੇਰੇ ਵੀਰੋ ਸਭ ਨੂੰ ਆਉਣਾ ਚਾਹੀਦਾ, ਠੀਕ ਹੈ। ਇੱਕ ਇਤਿਹਾਸ ਆ, ਇਹ ਇਤਿਹਾਸ ਬਣ ਕੇ ਰਹਿਣਾ ਇਹ ਅੰਦੋਲਨ ਨੇ, ਠੀਕ ਹੈ ਨਾ। ਸਭ ਨੂੰ ਇਹੀ ਮੈਂ ਬੇਨਤੀ ਕਰੂੰਗਾ ਮੇਰੇ ਵੀਰਾਂ ਨੂੰ ਵੀ ਤੁਸੀਂ ਸਾਰੇ ਜ਼ਰੂਰ ਪਹੁੰਚੋ। ਸਾਰੇ ਮੇਰੀਆਂ ਮਾਤਾ ਨੂੰ, ਭੈਣਾਂ ਨੂੰ, ਸਭ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਜੋ ਵੀ ਹੈ ਨਾ ਆਪਣਾ ਵੱਧ ਤੋਂ ਵੱਧ ਹਿੱਸਾ ਲਓ ਆ ਕੇ ਇਸ ਅੰਦੋਲਨ ਦੇ ਵਿੱਚ, ਠੀਕ ਹੈ ਨਾ।
ਜੀ ਬਿਲਕੁਲ, ਮਨਜੋਤ ਦਾ ਕਹਿਣਾ ਕਿ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਸ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਵੇਖਦੇ ਹੋ ਕਰਕੇ 36ਵਾਂ ਦਿਨ ਅੱਜ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 36ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਤੇ ਦੂਜੇ ਪਾਸੇ ਤੁਹਾਡੀ ਗੱਲ ਕਰ ਲਈਏ ਤਾਂ ਲਗਾਤਾਰ ਲੰਗਰ ਦੀ ਸੇਵਾ ਕਰ ਰਹੇ ਹੋ।
ਇਹ 13 ਫਰਵਰੀ ਤੋਂ ਲੈ ਕੇ ਜਿਹੜਾ ਜੀ ਇਹ ਇੱਥੇ ਅੰਦੋਲਨ ਤੋਂ ਚੱਲ ਰਿਹਾ ਜੀ। ਜੇ ਆਪਾਂ ਹੁਣ ਡੱਲੇਵਾਲ ਸਾਹਿਬ ਦੀ ਗੱਲ ਕਰ ਲਈਏ ਤੇ ਉਹਨਾਂ ਨੇ ਇੱਕ ਇਹ ਆਪਣੇ ਦੋਨੇ ਮੋਰਚਿਆਂ ਤੋਂ ਬਗੈਰ ਆਪਣੀ ਸਲਾਹ ਲੈ ਤੋਂ ਬਗੈਰ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਹੈ। ਦੋਨਾਂ ਫੋਰਮਾਂ ਨੇ ਉਹਨਾਂ ਨੂੰ ਇਹ ਸਲਾਹ ਦਿੱਤੀ ਸੀ ਕਿ ਵੀ ਆਪਾਂ ਮਰਨ ਵਰਤ ਨਾ ਬੈਠੀਏ, ਤੇ ਉਹਨਾਂ ਨੇ ਇੱਕ ਸੋਚ ਰੱਖੀ ਵੀ ਇਹ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਸੈਂਟਰ ਦੀ ਹੋਵੇ ਜਾਂ ਪੰਜਾਬ ਦੀ ਹੋਵੇ, ਇਹ ਇਸ ਤੋਂ ਇਲਾਵਾ ਹੁਣ ਸਾਨੂੰ 11.5 ਮਹੀਨੇ, 11 ਮਹੀਨੇ ਹੋ ਚੱਲੇ ਹੁਣ ਸਾਨੂੰ ਤਕਰੀਬਨ, ਕਿਸੇ ਸਰਕਾਰ ਨੇ ਵੀ, ਸਾਡੀ ਪੰਜਾਬ ਸਰਕਾਰ ਦੇ 94 ਐਮਐਲਏ ਆ ਜੀ, ਕਿਸੇ ਐਮਐਲਏ ਨੇ ਇੱਥੇ ਆ ਕੇ ਹਾਅ ਦਾ ਨਾਅਰਾ ਨਹੀਂ ਮਾਰਿਆ। ਇੱਕ ਸਿਆਸੀ ਰੋਟੀਆਂ ਸੇਕਣ ਵਾਸਤੇ ਜ਼ਰੂਰ ਆਉਂਦੇ ਇੱਥੇ। ਸੈਂਟਰ ਸਰਕਾਰ ਨੂੰ 11 ਮਹੀਨੇ ਹੋ ਚੱਲੇ ਆ, ਇੱਥੇ ਕਿਸਾਨ ਜਿਹੜੇ ਆ ਠੰਡ ਦੇ ਵਿੱਚ, ਗਰਮੀ ਦੇ ਵਿੱਚ, ਜਿੰਨਾ ਝੱਖੜ ਹਨੇਰੀਆਂ ਦੇ ਵਿੱਚ ਬੈਠੇ ਆ, ਸੋ ਉਹਨਾਂ ਨੂੰ ਇਹ ਦਿਸਿਆ ਨਹੀਂ। ਡੱਲੇਵਾਲ ਸਾਹਿਬ ਨੇ ਇੱਕ ਆਪਦੀ ਸੋਚ ਰੱਖੀ ਹੈ ਜੋ ਵੀ ਇਸ ਤਰੀਕੇ ਨਾਲ ਮੈਂ ਕਿਸਾਨੀ ਦੇ ਤੇ ਜਵਾਨੀ ਦੇ ਲੇਖੇ ਆਪਦੀ ਜ਼ਿੰਦਗੀ ਲਾਉਣੀ ਹੈ। ਸੋ ਉਹਨਾਂ ਨੇ ਇੱਕ ਆਪਣੇ ਲੈਵਲ ਤੇ ਬੜਾ ਵੱਡਾ ਕਦਮ ਚੱਕਿਆ ਹੈ। ਸੋ ਹੁਣ ਜਿਹੜੀ ਗੱਲ ਹੈ, ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਕੋਈ ਇੱਕ ਅਲੱਗ ਚੀਜ਼ ਨਹੀਂ ਮੰਗੀ। ਜਿਹੜੀਆਂ ਮੰਗਾਂ ਉੱਥੇ ਮੰਨੀਆਂ ਸੀਗੀਆਂ, ਵਾਅਦਾ ਕੀਤਾ ਸੀਗਾ, ਉਥੋਂ ਜਿਹੜਾ ਧਰਨਾ ਚੁਕਾਇਆ ਸੀਗਾ, ਉਦੋਂ ਕਹਿੰਦੇ ਸੀ ਕਿ ਅਸੀਂ ਕਾਨੂੰਨ ਬਣਾ ਕੇ ਇਹਨੂੰ ਦਿਆਂਗੇ। ਚਲੋ ਉਦੋਂ ਥੋੜ੍ਹਾ ਜਿਹਾ ਕਾਹਲੀ ਹੋ ਗਈ, ਜਿਹੜੇ ਜਥੇਬੰਦੀਆਂ ਨੇ ਉਹ ਛੇਤੀ ਉੱਠ ਪਏ, ਜਦ ਮਹੀਨਾ ਇੱਕ ਹੋਰ ਬਹਿ ਜਾਂਦੇ, ਲਿਖਤੀ ਰੂਪ ਲੈ ਕੇ ਉੱਠਦੇ ਤੇ ਆਹ ਸਾਨੂੰ ਦੁਬਾਰਾ ਜਿਹੜਾ ਅੰਦੋਲਨ ਸ਼ੁਰੂ ਨਾ ਕਰਨਾ ਪੈਂਦਾ। ਸੋ ਜਿਹੜਾ ਡੱਲੇਵਾਲ ਸਾਹਿਬ ਨੇ ਹੁਣ ਨਾ ਤਾਂ ਉਹ ਕੁਝ ਖਾਂਦੇ ਆ, ਇੱਕ ਸਵਾਏ ਪਾਣੀ ਤੋਂ ਕੁਝ ਨਹੀਂ ਲੈਂਦੇ। ਸੋ ਉਹਨਾਂ ਦੀ ਜ਼ਿੰਦਗੀ ਦੇ ਬਚਾਉਣ ਵਾਸਤੇ ਮੈਂ ਦੋਨਾਂ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹਦੇ ਵਿੱਚ ਅੱਗੇ ਕਹਿੰਦਾ ਸੀ Bhagwant Mann, ਕਹਿੰਦਾ ਸੀ ਮੈਂ ਵਿਚੋਲਾ ਹਾਂ, ਸੋ ਹੁਣ ਵਿਚੋਲਗੀ ਕਰਕੇ ਵੇਖੋ, ਸੈਂਟਰ ਨੂੰ ਕਹੋ। ਮੈਂ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਵੀ ਇਹ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਦੀ ਉਹ ਆਵਾਜ਼ ਉਠਾਉਂਦੇ ਸੀ, ਜਿਹੜੀ ਕਮੇਟੀ ਬਣਾਈ ਸੀ ਸੁਪਰੀਮ ਕੋਰਟ ਨੇ 21 ਮੈਂਬਰੀ, 31 ਮੈਂਬਰੀ, ਉਸ ਮੈਂਬਰ ਦੇ ਉਹਦੇ ਵਿੱਚ ਬੀਜੇਪੀ ਦੇ 16 ਮੈਂਬਰ ਹੈ। ਸੋ ਉਹਨਾਂ ਨੇ ਵੀ ਇਹ ਜਿਹੜੀ ਐਮਐਸਪੀ ਆ ਜਾਂ ਸਵਾਮੀਨਾਥਨ ਰਿਪੋਰਟ ਆ, ਉਹਨੂੰ ਲਾਗੂ ਕਰਨ ਵਾਸਤੇ ਸਾਰਾ ਇਹ ਉਹਨੂੰ ਜਾਇਜ਼ ਠਹਿਰਾਤਾ ਹੈ, ਉਹਨੂੰ ਪਾਸ ਵੀ ਕਰਾ ਲਿਆ ਹੈ। ਸੋ ਸੁਪਰੀਮ ਕੋਰਟ ਨੂੰ ਚਾਹੀਦਾ, ਜੇ ਉਹਨਾਂ ਦੀ ਕਮੇਟੀ ਨੇ, ਬਣਾਈ ਹੋਈ ਕਮੇਟੀ ਨੇ ਸਾਰਾ ਕੁਝ ਇਹ ਸਹੀ ਸਮਝਿਆ ਤੇ ਸੁਪਰੀਮ ਕੋਰਟ ਸਾਹਿਬ ਜਿਹੜੀ ਹੈ, ਮਾਨਯੋਗ ਸੁਪਰੀਮ ਕੋਰਟ, ਉਹ ਕਿਸਾਨਾਂ ਦਾ ਸਾਥ ਦੇਵੇ, ਨਾ ਕਿ ਸਰਕਾਰ ਦਾ। ਸੋ ਬੇਨਤੀ ਕਰਦੇ ਇਹੀ ਕਿ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਜਿਹੜੀਆਂ ਸਾਡੀਆਂ ਪਹਿਲਾਂ ਦੀਆਂ ਹੀ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰ ਦੇਵੇ ਜੀ ਬਸ।
ਜੀ ਬਿਲਕੁਲ, ਤੁਸੀਂ ਆਗੂਆਂ ਤੋਂ ਸੁਣਿਆ ਜੋ ਪਿਛਲੇ 10 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਇਸ ਜਗ੍ਹਾ ਦੇ ਉੱਤੇ ਲੰਗਰ ਚਲਾ ਰਹੇ ਨੇ, ਪਰ ਉੱਥੇ ਹੀ ਮਾਣਯੋਗ ਸੁਪਰੀਮ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਵੀ ਕੀਤੀ ਆ ਕਿ ਜਿਸ ਤਰ੍ਹਾਂ ਪਹਿਲੇ ਅੰਦੋਲਨ ਦੇ ਵਿੱਚ ਵੀ ਸੁਪਰੀਮ ਕੋਰਟ ਨੇ ਅਹਿਮ ਭੂਮਿਕਾ ਨਿਭਾਈ ਸੀ, ਕਿਸਾਨਾਂ ਦੇ ਹੱਕ ਦੇ ਵਿੱਚ ਆਏ ਸੀ, ਹੁਣ ਵੀ ਸੁਪਰੀਮ ਕੋਰਟ ਦਖਲ ਅੰਦਾਜ਼ੀ ਕਰੇ ਅਤੇ ਜੋ ਮੰਗਾਂ ਮੰਨੀਆਂ ਗਈਆਂ ਸੀ ਉਹਨਾਂ ਨੂੰ ਲਾਗੂ ਕਰਾਏ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਖਨੌਰੀ ਬਾਰਡਰ, ਸੰਗਰੂਰ।